ਤੇ ਸਾਡੇ ਸਤਿਕਾਰਯੋਗ ਅ, ਬਲੇਰ ਸਾਹਿਬ ਜੀ, ਜਨਰਲ ਸਕੱਤਰ ਪਾਰਟੀ ਦੇ, ਅ, ਆਪਣੇ ਅਮਰੀਕ ਸਿੰਘ ਜੀ ਨੰਗਲ ਜਥੇਬੰਦਕ ਸਕੱਤਰ, ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਮਨਦੀਪ ਸਿੰਘ ਜੀ ਔਰ ਬਲਵਿੰਦਰ ਸਿੰਘ ਕਾਲਾ ਜੀ, ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੜ ਪੁੰਨਿਆ ਵਾਲੇ ਦਿਨ ਤਿੰਨ ਕੁ ਗੱਲਾਂ ਸੁਖਬੀਰ ਸਿੰਘ ਬਾਦਲ ਨੇ ਬੜੀਆਂ ਹਾਸੋਹੀਣੀਆਂ ਕੀਤੀਆਂ ਤੇ ਉਹਨਾਂ ਦੇ ਉਹਨਾਂ ਨੂੰ ਜਵਾਬ ਦੇਣੇ ਆ ਤੇ ਉਹਨਾਂ ਨੂੰ ਪੁੱਛਣਾ ਹੈ। ਉਹ ਸੁਖਬੀਰ ਸਿੰਘ ਬਾਦਲ ਆਪਣਾ ਦਿਮਾਗੀ ਸੰਤੁਲਨ ਗਵਾ ਚੁੱਕੇ ਆ। ਜਿਹੜੀਆਂ ਗੱਲਾਂ, ਜਿਹੜੇ ਕੁਐਸਚਨ ਸੁਖਬੀਰ ਸਿੰਘ ਬਾਦਲ ਨੂੰ ਕਰਨੇ ਆ ਨਾ ਕੌਮ ਨੇ, ਉਹ ਕੌਮ ਨੂੰ ਕਹੀ ਜਾਂਦਾ ਹੈ। ਅਕਾਲੀ ਦਲ ਇੰਨੇ ਚਿਰ ਤੋਂ ਬਣਿਆ ਸੀ, ਸੌ ਸਾਲ ਤੋਂ, ਇਹਨੂੰ ਖਤਮ ਕਰ ਦਿੱਤਾ। ਤੇ ਖਤਮ ਕੀਤਾ ਕਿਹਨੇ ਆ? ਤੁਸੀਂ ਬੇੜਾ ਗਰਕ ਕਰਕੇ ਰੱਖਤਾ ਅਕਾਲੀ ਦਲ ਦਾ, ਜਿਹੜਾ ਸ਼ਹੀਦੀਆਂ ਦੇ ਕੇ ਕੌਮ ਨੇ ਬਣਾਇਆ ਸੀ। ਉਹ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬੀ ਪਾਰਟੀ ਬਣਾਈ। ਫਿਰ ਤੁਸੀਂ ਯੂਥ ਵਿੰਗ ਜਿਹਾ ਬਣਾ ਕੇ ਉਹ ਦੋ ਦੋ ਸਿਗਰਟਾਂ ਲਾਉਂਦਾ ਹੁੰਦਾ ਸੀ ਬੰਦਾ, ਉਹਨੂੰ ਤੁਸੀਂ ਉਹਦਾ ਪ੍ਰਧਾਨ ਬਣਾਉਂਦੇ ਜੇ। ਉਸ ਤੋਂ ਬਾਅਦ ਐਸਓਆਈ ਬਣਾਉਂਦੇ ਹੋ ਔਰ ਲੁੱਟ ਖਸੁੱਟ ਪੰਜਾਬ ਦੀ। ਤੁਹਾਨੂੰ ਪੰਜਾਬ ਦੇ ਹਿੱਤ ਭੁੱਲ ਗਏ। ਪੰਜਾਬ ਦੇ ਪਾਣੀ, ਪੰਜਾਬ ਦੀ ਰਾਜਧਾਨੀ, ਡੈਮ, ਉਹ ਸਾਰਾ ਕੁਝ ਤੁਸੀਂ ਜਿਹੜਾ ਆਪਣਾ ਧਾਰਾ ਪੱਚੀ ਸੀ, ਜਿਹ 'ਚ ਸਾਨੂੰ ਸਿੱਖ ਨਹੀਂ ਮੰਨਿਆ ਜਾਂਦਾ ਚੁਰਾਸੀ ਤੋਂ ਪਹਿਲਾਂ, ਉਹ ਆਪਾਂ ਉੱਥੇ ਸਾੜੀ ਆ, ਉਹਦੀਆਂ ਕਾਪੀਆਂ ਸਾੜੀਆਂ। ਉਹ ਸਾਰਾ ਕੁਝ ਭੁੱਲ ਕੇ ਤੇ ਸਿਰਫ ਇੱਕੋ ਗੱਲ ਯਾਦ ਰਹਿ ਗਈ, ਮੈਂ ਵਸਾਂ ਪੰਥ ਉਜੜੇ। ਤੇ ਪੰਜਾਬ ਸਾਰਾ ਲੁੱਟ ਕੇ ਇਹਨਾਂ ਨੇ ਖਾਧਾ। ਰੇਤ ਮਾਫੀਆ ਕੀ, ਕੇਬਲ ਮਾਫੀਆ, ਕੋਈ ਵੀ ਬਿਜ਼ਨਸ ਲਾ ਲਓ, ਸ਼ਰਾਬ ਦਾ, ਹਰ ਹਰ ਚੀਜ਼, ਟਰਾਂਸਪੋਰਟ, ਇੱਥੋਂ ਤੱਕ ਕਿ ਸੈਂਟਰ ਵੱਲੋਂ ਜਿਹੜੀਆਂ ਸੜਕਾਂ ਬਣਾਈਆਂ ਜਾਂਦੀਆਂ ਸੀ, ਫੰਡ ਆਉਂਦੇ ਸੀ, ਉਹਨਾਂ 'ਚ ਵੀ ਇਹਨਾਂ ਦੀਆਂ ਕਮਿਸ਼ਨਾਂ ਠੇਕੇਦਾਰਾਂ ਨਾਲ ਸੈੱਟ ਸਨ। ਕੋਈ ਜਗ੍ਹਾ ਇਹਨਾਂ ਛੱਡੀ ਨਹੀਂ ਗੀ ਬਿਲਕੁਲ ਹੀ ਜਿਹਦੇ ਵਿੱਚ ਇਹਨਾਂ ਨੇ ਲੁੱਟ ਖਸੁੱਟ ਨਹੀਂ ਕੀਤੀ। ਸ਼੍ਰੋਮਣੀ ਕਮੇਟੀ ਦੀਆਂ ਸਟੇਜਾਂ ਤੁਸੀਂ ਵਰਤੀਆਂ ਤੇ ਤੁਸੀਂ ਅੱਜ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਇਲਜ਼ਾਮ ਲਾਉਂਦੇ ਜੇ, ਜਿਨਨੇ ਆਪਣੀ ਨੌਕਰੀ ਵੀ ਛੱਡੀ, ਵੱਡੇ ਲੈਵਲ ਦੀ ਅਫਸਰੀ ਛੱਡੀ ਔਰ ਬਤਾਲੀ ਸਾਲ ਤੋਂ ਕਿਸੇ ਗੱਲ ਤੇ ਉਹ ਖੜਾ ਹੈ ਤੇ ਅੱਜ ਵੀ ਖੜਾ, ਹਕੂਮਤ ਨਾਲ ਸਮਝੌਤਾ ਨਹੀਂ ਕੀਤਾ। ਉੱਨੀ ਸੌ ਪਚਾਸੀ 'ਚ ਦਿੱਲੀ ਦੀ ਹਕੂਮਤ ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਬਣਦੇ ਆ, ਉਹ ਬ- ਮਾਨ ਸਾਹਿਬ ਨੂੰ ਆਫਰ ਕੀਤੀ ਗਈ ਸੀ, ਤੁਸੀਂ ਮੁੱਖ ਮੰਤਰੀ ਬਣੋ, ਉਹਨਾਂ ਨੇ ਠੁਕਰਾਈ ਸੀ। ਜਿਹੜਾ ਬੰਦਾ ਤੇ ਕੌਮ ਦੀ ਲੜਾਈ ਲੜਨ ਡਿਆ ਹੈ, ਉਹਨੂੰ ਤੁਸੀਂ ਗੱਲਾਂ ਬਣਾਉਂਦੇ ਜੇ। ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ ਕਿ ਤੁਸੀਂ ਕੀਤਾ ਕੀ ਆ। ਅੱਜ ਤੁਸੀਂ ਕੌਮ ਨੂੰ ਇੰਨੇ ਨੀਵੇਂ ਪੱਧਰ ਤੇ ਲੈ ਗਏ ਜੇ ਕਿ ਇੰਨੀ ਮਿਹਨਤ ਨਾਲ ਬਣਾਈ ਹੋਈ ਪਾਰਟੀ ਅੱਜ ਤੁਸੀਂ ਰੋਲ ਕੇ ਰੱਖ ਦਿੱਤੀ ਹੈ। ਸੋ ਵਧੀਆ ਗੱਲ ਤੇ ਇਹ ਆ ਵੀ ਤੁਸੀਂ ਬੜਾ ਪੈਸਾ ਵੀ ਕਮਾ ਲਿਆ, ਕਾਰੋਬਾਰ ਵੀ ਕਰ ਲਏ ਨੇ, ਤੇ ਹੁਣ ਅਕਾਲੀ ਦਲ ਦਾ ਪਲੇਟਫਾਰਮ ਛੱਡ ਕੇ ਆਪਣੇ ਕਾਰੋਬਾਰ 'ਚ ਧਿਆਨ ਦਿਓ ਤੇ ਇਹ ਪਲੇਟਫਾਰਮ ਜਿਹੜਾ ਉਹ ਕੌਮ ਦੇ ਹਵਾਲੇ ਕਰੋ।
ਸਿੰਘ ਬਲੇਰ, ਜਨਰਲ ਸਕੱਤਰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਦੇਖੋ ਜੀ, ਅੱਜ ਜਿਹੜਾ ਹੁਣ ਕਰੰਟ ਮੁੱਦੇ ਇਹ ਆ ਕਿ ਜਿਹੜਾ ਇੱਕ ਤਾਂ ਕੰਗਨਾ ਰਣੌਤ ਨੇ ਦੁਬਾਰਾ ਫੇਰ ਆਪ ਹੀਰੋ ਬਣਨ ਵਾਸਤੇ ਤੇ ਪਬਲਿਸਿਟੀ ਲੈਣ ਵਾਸਤੇ ਹਮੇਸ਼ਾ ਹੀ ਉਹ ਇਹੋ ਜਿਹੇ ਕੰਮ ਕੀਤੇ ਜਾਂਦੇ ਆ ਉਹਦੇ ਵੱਲੋਂ। ਤੇ ਅੱਜ ਵੀ ਉਹਨੇ ਇੱਕ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਿਹੜਾ ਉਹ ਫਿਲਮ ਦੇ ਵਿੱਚ ਸੀਨ ਲਿਆ ਹੈ, ਉਹ ਬੇਬੁਨਿਆਦ ਹੈ ਬਿਲਕੁਲ, ਤੇ ਅਸੀਂ ਉਹਨੂੰ ਨਾ ਬਰਦਾਸ਼ਤ ਕਰਦੇ ਹੋਏ ਆਪਣੀ ਗੱਲ ਅੱਜ ਰੱਖੀ ਹੈ। ਦੂਜੀ ਗੱਲ, ਸੁਖਬੀਰ ਸਿੰਘ ਬਾਦਲ ਨੇ ਬਾਬਾ ਬਕਾਲਾ ਸਾਹਿਬ ਦੀ ਸਟੇਜ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹਨੂੰ ਵਰਲਡ ਦੇ ਵਿੱਚ ਲੋਕ ਸਤਿਕਾਰ ਦਿੰਦੇ, ਕੌਮ ਸਤਿਕਾਰ ਦਿੰਦੀ ਹੈ, ਦੂਜੀਆਂ ਕੌਮਾਂ ਵੀ ਸਤਿਕਾਰ ਦਿੰਦੀਆਂ ਨੇ, ਔਰ ਉਹਨਾਂ ਨੂੰ ਉਹਨਾਂ ਨੇ ਐਸ ਇਹੋ ਜਿਹੇ ਸ਼ਬਦ ਬੋਲੇ ਜਿਹੜੇ ਨਾ ਜਰਨਯੋਗ ਹੈ, ਉਹਦੇ ਸਬੰਧ 'ਚ ਵੀ ਅੱਜ ਉਹਨਾਂ ਨੂੰ ਜਵਾਬ ਦਿੱਤਾ ਹੈ। ਤੀਜਾ, ਸਾਡਾ ਪੰਦਰਾਂ ਸਤੰਬਰ ਨੂੰ ਜਿਹੜਾ ਜਮਹੂਰੀਅਤ ਦਿਨ ਮਨਾਇਆ ਜਾਣਾ ਇੱਥੇ ਅੰਮ੍ਰਿਤਸਰ ਦੇ ਵਿੱਚ, ਉਹਦੀ ਗੱਲ ਕੀਤੀ ਹੈ। ਹਾਂ, ਦੇਖੋ, ਵਿਰੋਧੀ ਬਹੁਤ ਕੁਝ ਕਰਦਾ ਹੁੰਦਾ, ਪਰ ਕੌਮ ਵੇਂਹਦੀ ਹੈ ਕਿ ਉਹਨਾਂ ਨੇ ਅੱਜ ਤੱਕ ਕੋਈ ਰੇਤਾ ਨਹੀਂ ਵੇਚੀ, ਕੋਈ ਉਹਨਾਂ ਨੇ ਥਾਣਿਆਂ ਤੇ ਠੇਕਿਆਂ ਤੇ ਕੋਈ ਵੀ ਔਰਬਿਟ ਬੱਸਾਂ ਦਾ ਕੰਮ ਨਹੀਂ ਕੀਤਾ, ਪੀਟੀਸੀ ਦੇ ਚੈਨਲ ਨਹੀਂ ਚਲਾਏ, ਉਹਨਾਂ ਨੇ ਕੋਈ ਗੋਲਕਾਂ ਦੀ ਦੁਰਵਰਤੋਂ ਨਹੀਂ ਕੀਤੀ। ਉਹਨਾਂ ਦੇ ਕੋਲ ਤਾਂ ਕੇਵਲ ਤੇ ਕੇਵਲ ਤੇ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਪਾਰਟੀ ਹੈ, ਉਹ ਵੀਹ ਹਜ਼ਾਰ ਬੀਬੀ ਤੇ ਬੱਚੇ ਦੇ ਖੂਨ ਨਾਲ ਜਿਹੜਾ ਉਹ ਉਹਨਾਂ ਨੇ ਆਪਣੀ ਪਾਰਟੀ ਨੂੰ ਚਲਾਇਆ ਹੈ, ਤੇ ਉਹ ਇਹਦੀ ਕਦੋਂ ਵੀ ਦੁਰਵਰਤੋਂ ਨਹੀਂ ਕਰਦੇ। ਕੇਵਲ ਤੇ ਕੇਵਲ ਉਹਨਾਂ ਨੇ ਜਿੱਥੇ ਜਿੱਥੇ ਵੀ ਅੱਜ ਤੱਕ ਕੰਮ ਕੀਤਾ, ਉਹਨਾਂ ਨੂੰ ਫਖਰ ਮਹਿਸੂਸ ਹੁੰਦਾ। ਇੱਥੋਂ ਤੱਕ ਕਿ ਜਿਹੜਾ ਜਦੋਂ ਉਨਾਨਵੇਂ ਦੇ ਵਿੱਚ ਬਾਹਰ ਆਏ ਸੀ ਮਾਨ ਸਾਹਿਬ ਤੇ ਟੌਹੜਾ ਸਾਹਿਬ ਉਸ ਵੇਲੇ ਐਸਜੀਪੀਸੀ ਦੇ ਪ੍ਰਧਾਨ ਸਨ, ਤੇ ਉਹਨਾਂ ਨੇ ਲੰਗਰ ਲਾਤਾ ਫਤਿਹਗੜ੍ਹ ਸਾਹਿਬੋਂ ਲਿਆ ਕੇ। ਮਾਨ ਸਾਹਿਬ ਨੇ ਗਿਆਰਾਂ ਸੌ ਰੁਪਈਆ ਉਹਦਾ ਵੀ ਵਾਪਸ ਗੋਲਕ ਦੇ ਵਿੱਚ ਪਵਾ ਕੇ ਅਰਦਾਸ ਕਰਾਈ ਕਿ ਜਿਹੜਾ ਗੁਰੂ ਦੀ ਗੋਲਕ ਦਾ ਪਾਇਆ ਖਾਂਦਾ, ਉਹਦਾ ਪੀੜ੍ਹੀਆਂ ਦਾ ਨਾਸ ਹੋ ਜਾਂਦਾ ਹੈ। ਸੋ ਇਹ ਤਾਂ ਬੇਬੁਨਿਆਦ ਜਿਹੜੀਆਂ ਗੱਲਾਂ ਹੈ, ਲੋਕਾਂ ਇਹ ਲੋਕਾਂ ਨੇ ਨਹੀਂ ਮੰਨਣੀਆਂ। ਹਾਂ, ਦੇਖੋ, ਭਾਈ ਤਾਰੂ ਸਿੰਘ ਜੀ ਦੀ ਫਿਲਮ ਆਈ ਹੈ, ਚਾਰ ਸਾਹਿਬਜ਼ਾਦਿਆਂ ਦੀ ਫਿਲਮ ਆਈ ਹੈ, ਲੋਕਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ। ਜਿਨ੍ਹਾਂ ਨੇ ਬਣਾਈ, ਓਮਪੁਰੀ ਸਾਹਿਬ ਜਿਨ੍ਹਾਂ ਨੇ ਬਣਾਈਆਂ ਹੈ, ਉਹਨਾਂ ਨੂੰ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ ਹੈ ਔਰ ਉਹਦੇ ਵਿੱਚ ਕਦੀ ਵੀ ਕੋਈ ਕੰਟਰੋਵਰਸੀ ਨਹੀਂ ਹੋਈ। ਪਰ ਜਿਹੜੀ ਸਿੱਖਾਂ ਨੂੰ ਟਾਰਗੇਟ ਕਰਕੇ ਤੇ ਇਹ ਚੀਜ਼ ਦਿਖਾਉਣਾ ਚਾਹੁੰਦੇ ਆ ਕਿ ਸਿੱਖ ਰੈਡੀਕਲ ਸੀ, ਅੱਤਵਾਦੀ ਸੀ, ਇਹ ਤਾਂ ਦੇਸ਼ ਨੂੰ ਤੋੜ ਤੋੜਨਾ ਚਾਹੁੰਦੇ ਸੀ, ਤਾਂ ਕਰਕੇ ਆ ਸਾਰਾ ਕੁਝ ਕੀਤਾ, ਇਹ ਬੇਬੁਨਿਆਦ ਗੱਲਾਂ ਹੈ। ਜਦ ਕਿ ਇਹੋ ਜਿਹੀ ਕੋਈ ਵੀ ਗੱਲ ਨਹੀਂ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਤਾਂ ਫਿਰੋਜ਼ਪੁਰ ਜੇਲ੍ਹ 'ਚ ਮੰਦਿਰ ਵੀ ਬਣਾਏ ਜਾ ਕੇ ਪਹਿਲਾਂ, ਉਹਨਾਂ ਨੇ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਜੇ ਸਾਨੂੰ ਇਹ ਨਹੀਂ ਰੱਖਣਾ ਚਾਹੁੰਦੇ ਨਾਲ, ਤੇ ਫਿਰ ਅਸੀਂ ਸੰਤਾਲੀ ਵਾਲੀ ਗਲਤੀ ਨਹੀਂ ਕਰਾਂਗੇ। ਜੇ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤੇ ਫਿਰ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਇਹ ਤਾਂ ਬਾਅਦ ਦੀ ਗੱਲ ਹੈ ਨਾ, ਉਹਨੂੰ ਦੁਬਾਰਾ ਪੇਸ਼ ਕਰਕੇ ਤੇ ਆਰਐਸਐਸ ਬੀਜੇਪੀ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਕਰਨਾ ਚਾਹੁੰਦੀ ਹੈ। ਉਹ ਵਿੱਚ ਹੀ ਇੰਦਰਾ ਗਾਂਧੀ ਦੇ ਪਰਿਵਾਰ ਨੂੰ ਰਗੜਨਾ ਚਾਹੁੰਦੀ ਹੈ, ਵਿੱਚ ਹੀ ਸਿੱਖਾਂ ਨੂੰ ਜਿਹੜਾ ਸਾਨੂੰ ਦੱਸਣਾ ਚਾਹੁੰਦੀ ਕਿ ਅੱਤਵਾਦੀ ਹੈ। ਨਹੀਂ ਜੀ, ਇਹ ਤਾਂ ਬਰਦਾਸ਼ਤ ਹੀ ਨਹੀਂ ਕੀਤਾ ਜਾਊਗਾ, ਕਿਉਂਕਿ ਪਤਾ ਨਹੀਂ ਕਿਹੜਾ ਬੰਦਾ ਸੰਤ ਜਰਨੈਲ ਸਿੰਘ ਦਾ ਭੇਸ ਧਾਰੀ ਫਿਰਦਾ, ਸਾਨੂੰ ਪਤਾ ਹੀ ਨਹੀਂ। ਸਿੱਖ ਕੌਮ ਨੂੰ ਤਖਤ ਤੇ ਨਹੀਂ ਪਤਾ, ਸਿੱਖ ਕੌਮ ਦੀ ਕਿਸੇ ਜਥੇਬੰਦੀ ਨੂੰ ਨਹੀਂ ਪਤਾ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਡਾ ਤਖਤ ਕੌਮ ਦੇ ਵਿਰੋਧ ਕਰਨ ਤੋਂ ਪਹਿਲਾਂ ਪਹਿਲਾਂ ਤਖਤ ਤੋਂ ਇਹ ਆਦੇਸ਼ ਆਵੇ ਕਿ ਇਹ ਫਿਲਮ ਬਿਲਕੁਲ ਨਹੀਂ ਚੱਲੂਗੀ, ਇਹਨੂੰ ਉੱਥੇ ਤੁਰੰਤ ਬੰਦ ਕੀਤਾ। ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਹੈ, ਉਹਦੇ 'ਚ ਇਹਨਾਂ ਅਜੇ ਤੱਕ ਸੈਂਸਰ ਬੋਰਡ ਨੇ ਮਨਜ਼ੂਰੀ ਨਹੀਂ ਦਿੱਤੀ। ਆਹ ਵੀ ਕੱਟ ਦਿਓ, ਆਹ ਵੀ ਕੱਟੋ, ਆਹ ਵੀ ਨਹੀਂ ਠੀਕ, ਆਹ ਵੀ ਨਹੀਂ ਠੀਕ। ਫਿਰ ਤੁਸੀਂ ਅਸੀਂ ਗੁਲਾਮ ਕਿਸ ਤਰੀਕੇ ਨਾਲ ਨਹੀਂ? ਅਸੀਂ ਤਾਂ ਗੁਲਾਮ ਆ ਨਾ। ਆਪਣਾ ਕੋਈ ਥੋਪਣਾ ਸਾਡੇ ਤੇ ਤੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਥੋਪ ਦਿਓ, ਭਾਵੇਂ ਸਰਸੇ ਵਾਲੇ ਦੀ ਫਿਲਮ ਹੋਵੇ, ਭਾਵੇਂ ਕੰਗਣਾ ਰਣੌਤ ਦੀ ਹੋਵੇ। ਤੇ ਜਦ ਸਾਡੀ ਫਿਲਮ ਤੇ ਉਹਦੇ ਵਿੱਚ ਅੱਸੀ ਅੱਸੀ ਸੀਨ ਹੀ ਕੱਟ ਦਿਓ, ਉਹ ਤਾਂ ਪਿਓਰ ਸਟੋਰੀ ਹੈ, ਉਹ ਸੱਚਾਈ ਹੈ, ਸੱਚਾਈ ਕੱਟ ਦਿਓ ਤੇ ਬਣਾਉਟੀ ਦਾ ਕੋਈ ਦਿਖਾ ਦਿਓ। ਇਹ ਤਾਂ ਕਦੀ ਵੀ ਕੋਈ ਦੇਸ਼ ਆਪਣੇ ਵਸਿੰਦਿਆਂ ਨਾਲ ਇੰਨਾ ਵਿਤਕਰਾ ਨਹੀਂ ਕਰਦਾ ਜਿੰਨਾ ਇਹ ਕਰ ਰਿਹਾ।